ਮੋਦੀ ਸਰਕਾਰ ਖਿਲਾਫ ਮੋਰਚਾ ਖੋਲਣ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਨੇ ਪਾਸਪੋਰਟ ਆਫਿਸ ਦੇ ਖਿਲਾਫ ਮੋਰਚਾ ਖੋਲ ਦਿੱਤਾ ਅੰਮ੍ਰਿਤਸਰ ਵਿੱਚ ਪਾਸਪੋਰਟ ਦਫਤਰ ਦੇ ਬਾਹਰ ਕਿਸਾਨਾਂ ਨੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਤੇ ਪਾਸਪੋਰਟ ਅਧਿਕਾਰੀਆਂ ਤੇ ਖੱਜਲ ਖੁਆਰ ਕਰਨ ਦੇ ਇਰਾਦੇ ਰੋਪ ਲਗਾਏ ਨੇ ਮਾਮਲਾ ਅੰਮ੍ਰਿਤਸਰ ਦੇ ਜ਼ਿਲ੍ਹਾ ਪਾਸਪੋਰਟ ਦਫਤਰ ਨਾਲ ਜੁੜਿਆ ਹੈ ਜਿੱਥੇ ਕਈ ਮਹੀਨੇ ਤੋਂ ਲੋਕਾਂ ਨੂੰ ਪਾਸਪੋਰਟ ਬਣਾਉਣ ਸੰਬੰਧੀ ਆ ਰਹੀਆਂ ਦਿੱਕਤਾਂ ਦੇ ਮੱਦੇ ਨਜ਼ਰ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਪਾਸਪੋਰਟ ਅਧਿਕਾਰੀਆਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਇਸ ਸਬੰਧੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਜਗਜੀਤ ਸਿੰਘ ਨੇ ਪਰੇਸ਼ਾਨ ਲੋਕਾਂ ਦੱਸਿਆ ਕਿ ਕਈ ਮਹੀਨਿਆਂ ਤੋਂ ਪਾਸਪੋਰਟ ਵਿੱਚ ਨਿੱਕੀਆਂ ਕਮੀਆਂ ਨੂੰ ਲੈ ਕੇ ਫੇਰੇ ਮਾਰਨੇ ਪੈ ਰਹੇ ਨੇ ਜਿਸ ਲਈ ਪਾਸਪੋਰਟ ਅਧਿਕਾਰੀ ਨਾ ਨੁਕਰ ਕਰਕੇ ਲੋਕਾਂ ਦੇ ਫੇਰੇ ਪਾਉਂਦੇ ਨੇ ਤੇ ਜੰਟ ਉਸੇ ਕੰਮ ਲਈ ਪੈਸੇ ਦੀ ਮੰਗ ਕਰਕੇ ਜਲਦੀ ਕੰਮ ਕਰਵਾਉਣ ਦੀ ਗੱਲ ਆਖਦੇ ਨੇ ਜਿਸ ਨਾਲ ਪਾਸਪੋਰਟ ਅਧਿਕਾਰੀਆਂ ਦੀ ਏਜੰਟਾਂ ਦੇ ਨਾਲ ਮਿਲੀ ਭੁਗਤ ਜਗ ظاہر ਹੋ ਰਹੀ ਹੈ। ਕਿਸਾਨ ਸਪੈਸ਼ਲ ਕਮੇਟੀ ਪੰਜਾਬ ਕੋਟ ਬੁੱਡਾ ਦਾ ਮੈਂ ਜੋਨ ਪ੍ਰਧਾਨ ਮੰਗਲ ਸਿੰਘ ਰਾਮਪੁਰਾ। ਮੰਗਲ ਜੀ ਕਿੱਥੇ ਪਹੁੰਚਿਓ ਤੇ ਕਿਉਂ ਤਰ ਨਾ ਲਗਾਏ? ਤਰਨਾ ਅੱਜ ਤੋਂ 3-4 ਮਹੀਨੇ ਪਹਿਲਾਂ ਅਸੀਂ ਬੱਚਿਆਂ ਦੇ ਪਾਸਪੋਰਟ ਬਣਾਣੇ ਦਿੱਤੇ ਸੀ। ਕੋਠੇ ਫੋਟੋ ਵੀ ਲੱਥ ਗਈ। ਤੇ ਜਦੋਂ ਫੇਰ ਉਸੇ ਹੀ ਗਏ ਆ ਉਹ ਆਂਦੇ ਤੁਹਾਡਾ ਪਾਸਪੋਰਟ ਇਸੇ ਘਲਤਾ ਸੀ। ਪ੍ਰਾਣੀ ਦਫ਼ਤਰੀ। ਇਸੇ ਆਏ ਆ ਅੱਜ ਤੋਂ 2 ਮਹੀਨੇ ਹੋ ਗਏ ਫੇਰੇ ਮਾਰਦਿਆਂ ਨੂੰ। ਪਹਿਲਾਂ ਉਹਨਾਂ ਨੇ ਟੋਗਲ ਲਾਓ ਟੋਗਲ ਲਿਆ ਸਾਰੀ ਸਾੜੀ ਇਹ ਤਾਂ ਲੰਗੀ। ਫੇਰ 15 ਦਿਨਾਂ ਬਾਅਦ ਆਏ ਆਂਦੇ ਤੁਹਾਡੇ ਘਰ ਪਾਸਪੋਰਟ ਚਲ ਜਾਊਗਾ ਉਦੋਂ ਬਾਅਦ ਫੇਰ ਇੱਕ ਨਹੀਂ ਆਏ ਅੱਜ ਫੇਰ ਆਏ ਆਂ ਫੇਰ ਆਂਦੇ ਲੈਨ ਚ ਲੱਗੋ ਫੇਰ ਲੈਨ ਚ ਲੱਗੇ ਆਂ ਫੇਰ ਆਂਦੇ ਤੁਹਾਡੀ ਇਨਕੁਆਰੀ ਗਲਤੀ ਆ ਹੈ ਐਸਐਪੀ ਸਾਹਿਬ ਦੇ ਦਫ਼ਤਰੇ ਉੱਥੇ ਗਏ ਆਂ ਉਹ ਆਂਦੇ ਅਫਸਰ ਇੱਥੇ ਸਾਡੇ ਕੋਲ ਨਹੀਂ ਆਈ ਉਸ ਤੋਂ ਹੋ ਕੇ ਫੇਰ ਇੱਥੇ ਆਏ ਆਂ ਫੇਰ ਆਖਿਆ ਉਹਨੇ ਗਾੜੇ ਆ ਵੀ ਸਾਨੂੰ ਆਪਣੀ ਸਮੱਸਿਆ ਦੱਸ ਲੈਣ ਦਿਓ ਉਹ ਸਾਨੂੰ ਕਦੇ ਨਹੀਂ ਜਾਣ ਦਿੰਦੇ ਸਮੱਸਿਆ ਵੀ ਨਹੀਂ ਅਫਸਰ ਸੁਣਦਾ ਏਡਾ ਹੰਕਾਰੀ ਆ ਹੁਣ ਜਦੋਂ ਅਫਸਰ ਥੱਲੇ ਆਊਗਾ ਸਾਡੀ ਸਮੱਸਿਆ ਸੁਣੂਗਾ ਤੇ ਫੇਰ ਇਧਰ ਨਾ ਚੁੱਕੇ ਜਾਊਗਾ ਭਾਈ ਸਾਹਿਬ ਪਿਛਲੇ 14 ਮਹੀਨਿਆਂ ਤੋਂ ਇਸ ਦਫਤਰ ਦੇ ਗੇੜੇ ਘੱਡ ਰਿਹਾ ਤੇ ਅੱਜ 14ਵਾਂ ਹੀ ਚੱਕਰ ਹੈ ਹਰ ਇੱਕ ਮੇਰੀ ਇਨਕੁਆਰੀ ਸਾਰਾ ਕੁਝ ਸਭ ਚੀਜ਼ ਓਕੇ ਹੈ ਅੱਜ ਵੀ ਐਪਲੀਕੇਸ਼ਨ ਲਿਖਾ ਕੇ ਲਿਆ ਆ ਆਪਣਾ ਪਿਛਲੇ 15 20 ਦਿਨ ਪਹਿਲੇ ਵੀ ਆਇਆ ਸੀਗਾ ਉਸ ਦਿਨ ਕਹਿੰਦੇ ਸਾਡਾ ਸਰਵਰ ਡਾਊਨ ਹੈ ਐਪਲੀਕੇਸ਼ਨ ਦੇ ਦਿਓ 10 ਦਿਨਾਂ ਵਿੱਚ ਪਹੁੰਚ ਜਾਏਗਾ ਕੋਈ ਨਹੀਂ ਪਹੁੰਚਿਆ ਅੱਜ ਫਿਰ ਐਪਲੀਕੇਸ਼ਨ ਲਗਾ ਕੇ ਲਿਆ ਮੈਂ ਕਿਹਾ ਵੀ ਆਰਪੀ ਸਾਹਿਬ ਨੂੰ ਮਿਲਾ ਦਿਓ ਆਰਪੀ ਸਾਹਿਬ ਕਹਿੰਦੇ ਤੁਹਾਡੀ ਤਾਂ ਹੈਗੀ ਕਲੀਅਰ ਹੈ ਪਹੁੰਚ ਜਾਏਗਾ ਕਰੇ ਉਹ ਪਹੁੰਚਦੇ ਪਹੁੰਚਦੇ ਵਿੱਚ ਹੀ ਅੱਜ 1.5 ਸਾਲ ਹੋ ਚੱਲਿਆ ਹਾਲੇ ਤੱਕ ਸਾਡਾ ਪਾਸਪੋਰਟ ਸਾਡੇ ਨੇ ਮਿਲਿਆ ਅਸੀਂ ਮੇਰਾ ਬੱਚਾ ਬਾਹਰ ਹੈ ਅਸੀਂ ਬੱਚੇ ਕੋਲ ਜਾਣਾ ਹੈ ਇਹ ਪਾਸਪੋਰਟ ਹੀ ਨਹੀਂ ਬਣਾ ਕੇ ਦੇ ਰਹੇ ਅਗਲਾ ਸੈਸਨ ਦਾ ਬਾਕੀ ਸਾਰੀ ਆਪਣਾ ਬਾਤ ਦਿਖਾਣੀ ਹੋਗੀ ਸਾਰੀ ਸਾਰੀ ਕਾਰਨ ਬਸ ਸਾਰਾ ਕ੍ਰਿਪਟ ਹੈਗਾ ਇੱਥੇ ਸਾਰਾ ਸਿਸਟਮ ਉਹ ਜਿਹੜਾ ਦੂਜਾ ਆਫਿਸ ਹੈ ਆਪਣੇ ਮਾਲਟਾਉਨ ਵਾਲਾ ਉਹਦੇ ਨਾਲ ਗਲੀ ਵਿੱਚ ਇੱਕ ਹੈਗਾ ਬੰਦਾ ਫੋਟੋ ਸਟੇਟ ਦਾ ਕੰਮ ਕਰਦਾ ਹੈ ਉਹnde ਉਹ ਮਤਲਬ ਨਾ 에ਜੰਟ ਵੀ ਹੈ ਨਾ ਦਾ ਮੈਂ ਉਹਦੇ ਕੋਲ ਗਿਆ ਮੈਂ ਕਿਹਾ ਫੋਟੋ ਸੈਟ ਕਰਾਣਾ ਸੀ ਕਾਵੇ ਗਿਆ ਮੈਂ ਕਿਹਾ ਫੋਟੋ ਸੈਟ ਕਰੀਂ ਕਹਿੰਦੇ ਕਿਵੇਂ ਕੀ ਮੈਂ ਕਿਹਾ ਜੀ ਆ ਆਪਣਾ ਰੁੱਲਦੇ ਪਏ ਯਾਰ ਕਹਿੰਦਾ ਲੋ ਜੀ ਮੈਂ ਕਰਾ ਦੇਣਾ ਗੱਲ ਹੀ ਕੋਈ ਨਹੀਂ ਮੈਂ ਕਿਹਾ ਜੀ ਇੱਕ ਮੇਰੀ ਵਾਈਫ ਦਾ ਤੇ ਇੱਕ ਮੇਰਾ ਕਹਿੰਦਾ ਕਰਾ ਦੇਣਾ ਮੈਂ ਕਿਹਾ ਬੋਲ ਪੈਸੇ ਕਹਿੰਦਾ 50 5000 ਰੁਪਏ ਨਗਦ ਕੈਸ਼ ਦੇ ਦਿਓ ਮੈਂ ਆਪਣਾ ਆ ਨਹੀਂ ਲੈਣੇ ਆਪਣਾ ਨਾ ਗੂਗਲ ਪੇ ਲੈਣੇ ਨਾ ਚੈੱਕ ਲੈਣਾ ਕੈਸ਼ ਦੇ ਦਿਓ ਪੰਜਵੇਂ ਦਿਨ ਤੁਹਾਡੇ ਘਰੇ ਹੋਏਗਾ ਪਾਸਪੋਰਟ ਮੇਰਾ ਕੰਮ ਜੈਨੂਇਨ ਸੀਗਾ ਮੈਂ ਉਹਨੂੰ ਪੈਸੇ ਨਹੀਂ ਦਿੱਤੇ ਤੇ ਹਾਲੇ ਤੱਕ ਵੀ ਮੈਂ ਰੁੱਲਦਾ ਹੀ ਪਿਆ ਸਵੇਰੇ 3 ਵਜੇ ਉੱਠਿਆ ਸਾਡੇ ਆਪਣਾ 250 ਕਿਲੋਮੀਟਰ ਚੱਲ ਕੇ ਫਾਜ਼ਿਲਗਾ ਤੇ ਆਇਆ ਤੇ ਇੱਥੇ ਆ ਕੇ ਇਹ ਹੀ ਹਾਲਾਤ ਹੋ ਰਹੇ ਨੇ ਬਿਲਕੁਲ ਹੁਣ ਤਾਂ ਕਰੇ ਹੋਣਾ ਸੀਗਾ ਬਿਲਕੁਲ ਹੋਣਾ ਸੀਗਾ ਬਿਲਕੁਲ ਹੋਣਾ ਸੀਗਾ ਸਭ ਮਿਲੇ ਹੋਏ ਨੇ ਜੀ ਮਿਲਣ ਤੋਂ ਬਗੈਰ ਤਾਂ ਕੰਮ ਹੀ ਨਹੀਂ ਹੁੰਦਾ ਜੀ ਐਵੇਂ ਉਹ ਆਪਣਾ ਕੱਲਾ ਕਿ ਤੂੰ ਆਪਣਾ ਬਣਾ ਕੇ ਦੇ ਦੇਗਾ ਕਰੋ ਥੋੜਾ ਨਾ ਬਣਾ ਕੇ ਦੇਣਾ ਆਫਿਸ ਵੀ ਬਣ ਕੇ ਜਾਣਾ ਹੈ ਨਾ ਜੀ ਉਦੋਂ ਦਾ ਇੱਕ ਮਿੰਟੇ ਹੀ ਬਣ ਜਾ ਕੇ ਪੰਜਵੇਂ ਦਿਨ ਘਰੇ ਪਹੁੰਚ ਵੀ ਦੇਣੇ ਲੋਕਾਂ ਦੇ ਪੈਸੇ ਲੈ ਕੇ उनका एक दो पेंडिंग केस था तो वो जल्दी आना चाह रहे थे लाइन को लाइन को बाईपास करके तो हमने कहा कि आप अपने केसेस भेज दें क्योंकि सिस्टम से लाइन से सब नंबर लग रहे हैं तो उसमें फिर बेसिकली इतने में बिना पेशेंस के उन्होंने धरने लगा दिए उनके केसेस सॉल्व हो गए हैं सॉर्ट आउट हो गया वा इशूज दे आर हैप्पी उनके जितने भी केसेज हमने सारे जितने भी ग्रेवेंसी है सारे सोल्व कर दिए तो डिपार्टमेंट के अकॉर्डिंग प्रोटोकॉल जो है उसके साथ जो अपॉइंटमेंट के जरिए चलता है काम तो कहीं ना कहीं इसमें दिक्कत आती होगी तो नहीं एक दो हमारे दो चल रहे हैं तो हमने ओपन हाउस कर रखे कि कोई बिना अपॉइंटमेंट भी आ सकता है तो अब तो वो तो है ही और एक है जो अपॉइंटमेंट से आते हैं तो अब जो अपॉइंटमेंट वाले लोग आते हैं उनको प्रायोरिटी चाहिए होती है हर जगह बिकॉज वो लेके आए गए सिस्टम से तो उसमें थोड़ा सा कई बार सिस्टम में क्लैश हो जाता है कि किसको पहले प्रायोरिटी देनी है तो ये उसी का था बिकॉज उनके पास कोई अपॉइंटमेंट नहीं था तो वो चाहते हैं हमारे केसेस पहले हो और जो दूसरे हैं बेसिकली पुराने वा, जो अपॉइंटमेंट वाले हैं वो चाहते हैं हमें प्रायोरिटी मिले तो इट वॉज समथिंग जो दोनों के बीच हमने सॉर्ट आउट कर दिया बैठ के बातों को दो महीने दो महीने पुराने हाँ तो उनका उनके में इश्यूज थे तो हमने सोर्ट आउट कर लिए सारे बैठ के अब उनके कोई ना कोई डॉक्यूमेंट शॉर्टेज था जो भी था जो इंक्वायरियाँ गई हुई हैं जैसे एक केस में पुलिस के पास उनका जवाब पेंडिंग था एक में मैंने ओवर रूल किया है केस में जिसमें जब पुलिस जवाब ही नहीं दे रही थी ठीक है तो अब जहाँ पे पुलिस के पास पेंडिंग है या किसी और एजेंसी के पास कोई कागज पेंडिंग है तो जब तक हमें जवाब नहीं आता तो हम उसमें कुछ कर नहीं सकते न? तो हमने लोगों का एलिगेशन काफ़ी टाइम से चक्कर लगा रहे हैं इस तरह का मामले हाँ तो हाँ तो अगर आपके पास कोई डॉक्यूमेंट नहीं है आपका अगर कहीं हमने भेजा हुआ है कि भाई किसी का जवाब नहीं आया किसी का किसी एजेंसी का तो हमें उसका तो वेट करना पड़ेगा ना हम लोग भी कई बार हो जाता है अच्छी छुट्टी आ जाती है सरकारी तो उसमें जो अपॉइंटमेंट होती है हुँ. वो जो लोग आते हैं उनको बहुत दिक्कत का सामना करना पड़ता है वो पासपोर्ट की